ਖੁਸ਼ੀ, ਅੱਜ ਦੀ ਵੀਡੀਓ ਵਿੱਚ ਨਾ ਆਪਾਂ ਇੱਕ ਸੰਦੇਸ਼ ਦੇਣ ਦੀ ਕੋਸ਼ਿਸ਼ ਕਰਾਂਗੇ ਜਿਹੜਾ ਸਾਰੀ ਆਡੀਅੰਸ ਦੇ ਬਹੁਤ ਜ਼ਿਆਦਾ ਕੰਮ ਆਊਗਾ, ਹਨਾ। ਇੱਕ ਕਹਾਣੀ ਸੁਣਾਉਣਾ ਤੈਨੂੰ। ਇੱਕ ਨਾ ਪੱਥਰ ਤੋੜਨ ਵਾਲਾ ਹੁੰਦਾ, ਉਹ ਪੱਥਰ ਤੋੜਨ ਦੇ ਲਈ ਹਥੌੜੇ ਨਾਲ 100 ਵਾਰੀ ਵਾਰ ਕਰਦਾ ਪੱਥਰ ਤੇ, ਪਰ ਪੱਥਰ ਤੇ ਨਾ ਤਰੇੜ ਵੀ ਨਜ਼ਰ ਨਹੀਂ ਆਉਂਦੀ। ਪਰ ਜਿਵੇਂ ਹੀ ਉਹ 101ਵਾਂ ਵਾਰ ਕਰਦਾ ਤਾਂ ਪੱਥਰ ਦੋ ਹਿੱਸਿਆਂ ਵਿੱਚ ਟੁੱਟ ਜਾਂਦਾ ਹੈਗਾ, ਹਨਾ। 100 ਵਾਰ ਕਰਨ ਤੇ ਉਹਨੂੰ ਕੋਈ ਵੀ Result ਨਜ਼ਰ ਨਹੀਂ ਆਇਆ, ਫਿਰ ਵੀ ਉਹਨੇ ਕੀ ਹੈਗਾ, ਆਪਦੀ ਕੋਸ਼ਿਸ਼ ਨੂੰ, ਆਪਦੇ ਕੰਮ ਨੂੰ ਜਾਰੀ ਰੱਖਿਆ। ਐਵੇਂ ਹੀ ਆਪਣੀ ਜ਼ਿੰਦਗੀ ਵਿੱਚ ਹੁੰਦਾ, ਕਈ ਵਾਰ ਆਪਾਂ ਕੋਈ ਕੰਮ ਕਰਦੇ ਆਂਗੇ, Result ਨਜ਼ਰ ਨਹੀਂ ਆਉਂਦਾ, ਆਪਾਂ ਕੰਮ ਕਰਨਾ ਛੱਡ ਦਿੰਦੇ ਹਾਂ। ਪਰ ਆਪਾਂ ਨੂੰ ਕੋਈ ਵੀ ਕੰਮ ਕਰਨਾ ਛੱਡਣਾ ਨਹੀਂ ਚਾਹੀਦਾ, ਉਹਨੂੰ ਜਾਰੀ ਰੱਖਣਾ ਚਾਹੀਦਾ, ਕਿਉਂਕਿ ਆਪਾਂ ਨੂੰ Result ਨਜ਼ਰ ਨਹੀਂ ਆਉਂਦੇ ਹੁੰਦੇ, ਕਿਉਂਕਿ ਆਪਣੀ ਮਿਹਨਤ ਇਕੱਠੀ ਹੋ ਰਹੀ ਹੁੰਦੀ ਹੈਗੀ Result ਦਿਖਾਉਣ ਦੇ ਲਈ। ਐਵੇਂ ਹੀ ਬਰਫ਼ ਆ ਜਿਹੜੀ ਉਹ 32 ਡਿਗਰੀ ਫਾਰਨਹਾਈਟ 'ਤੇ ਪਿਘਲਦੀ ਆ ਨਾ। ਜਦੋਂ ਕੋਈ ਤਾਪਮਾਨ ਵਧਾ ਰਿਹਾ, ਮੰਨ ਲਾ ਉਹਨੇ 31 ਡਿਗਰੀ ਫਾਰਨਹਾਈਟ ਤੱਕ ਵਧਾਇਆ, ਜੋ ਉੱਥੇ ਤਾਪਮਾਨ ਵਧਾਉਣਾ ਛੱਡ ਗਿਆ ਤਾਂ ਉਹਨੂੰ ਲੱਗੂਗਾ ਵੀ ਯਾਰ ਤਾਪਮਾਨ ਵਧਾਉਣ ਦਾ ਕੋਈ ਫਾਇਦਾ ਹੀ ਨਹੀਂ, ਹਨਾ। ਪਰ ਜਦੋਂ ਉਹਨੇ 1 ਡਿਗਰੀ ਹੋਰ ਵਧਾਤਾ, 31 ਤੋਂ 32 ਕਰਤਾ, ਤਾਂ ਬਰਫ਼ ਪਿਘਲਣੀ ਕੀ ਹੋ ਜੂਗੀ, ਸਟਾਰਟ ਹੋ ਜੂ, Result ਦਿਖਣ ਲੱਗ ਜਾਣਗੇ, ਹਨਾ। ਐਵੇਂ ਹੀ ਆਪਣੀ ਜ਼ਿੰਦਗੀ ਦੇ ਵਿੱਚ ਹੈਗਾ, ਕੋਈ ਵੀ ਕੰਮ ਕਰਦੇ ਹੋਗੇ, ਕਈ ਵਾਰ Result ਨਜ਼ਰ ਨਹੀਂ ਆਉਂਦੇ ਹੁੰਦੇ, ਕਿਉਂਕਿ ਤੁਹਾਨੂੰ ਥੋੜ੍ਹਾ ਜਿਹਾ ਕੰਮ ਨੂੰ ਹੋਰ ਜਾਰੀ ਰੱਖਣਾ ਹੁੰਦਾ ਤੁਸੀਂ ਉਸੇ ਕੰਮ ਨੂੰ, ਠੀਕ ਆ। ਜੇ ਤੁਸੀਂ ਚਾਹੁੰਦੇ ਹੋ ਵੀ ਤੁਹਾਨੂੰ ਵਧੀਆ Result ਮਿਲਣ, ਤਾਂ ਤੁਸੀਂ ਆਪਣੇ ਆਪਣੇ ਕੰਮ ਨੂੰ ਜਾਰੀ ਰੱਖੋ, ਜਿਹੜਾ ਵੀ ਕੰਮ ਕਰਦੇ ਹੋ। ਜੇ ਕੋਈ ਕਿਸੇ ਪੇਪਰ ਦੀ ਤਿਆਰੀ ਕਰ ਰਿਹਾ ਹੈਗਾ ਤਾਂ ਕੰਮ ਨੂੰ ਜਾਰੀ ਰੱਖੋ, ਕੋਈ ਕੁਛ ਵੀ ਕਰ ਰਿਹਾ ਹੈਗਾ, ਪ੍ਰਯਾਸ ਆਪਦੇ ਕੰਮ ਨੂੰ ਜਾਰੀ ਰੱਖੋ। ਐਵੇਂ ਨਾ ਸੋਚੋ ਵੀ ਮੈਨੂੰ ਕੋਈ Result ਨਜ਼ਰ ਨਹੀਂ ਆ ਰਿਹਾ, ਯਾਰ ਮਿਹਨਤ ਦਾ ਕੋਈ ਫਾਇਦਾ ਨਹੀਂ। ਤੁਹਾਡੀ ਮਿਹਨਤ ਦਾ ਫਲ ਤੁਹਾਨੂੰ ਜ਼ਰੂਰ ਮਿਲੂਗਾ। ਆਪਾਂ ਮਿਲਦੇ ਹਾਂ ਅਗਲੀ ਵੀਡੀਓ ਵਿੱਚ, ਵਧੀਆ ਸੰਦੇਸ਼ ਲੈ ਕੇ ਆਵਾਂਗੇ। ਇਹ ਵੀਡੀਓ ਦਾ ਸੰਦੇਸ਼ ਇਹੀ ਆ ਵੀ ਜਿਹੜਾ ਕੰਮ ਕਰਦੇ ਉਹਨੂੰ ਜਾਰੀ ਰੱਖੋ, ਐਵੇਂ ਨਾ ਸੋਚੋ ਵੀ ਯਾਰ Result ਨਜ਼ਰ ਨਹੀਂ ਆਉਂਦਾ, ਯਾਰ ਕੰਮ ਕਰਨ ਦਾ ਕੋਈ ਫਾਇਦਾ ਹੀ ਨਹੀਂ, ਹੈ ਨਾ। ਤੁਹਾਡੇ ਕੰਮ ਦਾ Result ਮਿਲੂਗਾ। ਧੰਨਵਾਦ ਸਾਰਿਆਂ ਦਾ।